ਹੈਲੋ, ਹਾਂਜੀ, Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਾਟਮ ਦੀ ਕਟਾਈ ਦੱਸਾਂਗੇ ਤੁਹਾਨੂੰ। 37 ਇੰਚ ਬਾਟਮ ਦੀ ਕਟਾਈ ਆ, ਦੂਹਰੇ ਪੱਲੇ ਦੀ ਕਟਾਈ ਆ। ਇਹਦੇ ਵਿੱਚ ਮੇਨ ਟੌਪਿਕ ਇਹ ਆ ਜੀ, ਜਿਹੜੀ ਆਹ ਸੀਨ ਆਪਾਂ ਐਂਚੀ ਟੇਪ ਨਾਲ ਮਾਰ ਕੇ ਕੱਟਦੇ ਹੁੰਦੇ ਆ, ਇਹ ਸੀਨ ਐਂਚੀ ਟੇਪ ਨਾਲੋਂ ਜੇ ਤੁਸੀਂ ਇਸ ਤਰੀਕੇ ਨਾਲ ਕੱਟੋਗੇ ਤੁਹਾਡੀ ਪਰਫੈਕਟ ਕਟਾਈ ਹੋਊਗੀ ਬਾਟਮ ਦੀ। ਦੇਖੋ ਜੀ ਕਿਸ ਤਰ੍ਹਾਂ ਆਪਾਂ ਕਰਨਾ। ਸਭ ਤੋਂ ਪਹਿਲਾਂ ਜਿਹੜੀ ਹੈਗੀ ਬਾਟਮ ਦੀ ਕਟਾਈ, ਪੌਂਚੇ ਦੀ ਲੈਂਥ, ਬਾਟਮ ਫੁੱਲ ਤਿਆਰ 37 ਇੰਚ ਹੈ ਜੀ, ਤੇ ਜਿਹੜਾ ਪੌਂਚਾ ਪੈਣਾ ਉਹ 33 ਇੰਚ ਦਾ ਪੈਣਾ, ਕੁੰਦੇ ਵੀ 33 ਇੰਚ ਦੇ ਪੈਣੇ ਆ, 5 ਇੰਚ ਦੀ ਬੈਲਟ ਪੈ ਜੂਗੀ, ਠੀਕ ਹੈ ਜੀ, ਤੇ 33 ਇੰਚ ਬਾਟਮ ਆਪਣੀ ਤਿਆਰ ਹੋ ਜੂਗੀ। ਹੁਣ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਿਹੜੇ ਕੁੰਦੇ ਆ, ਕੁੰਦਿਆਂ ਦੀ ਮਾਰਕਿੰਗ ਕਰਨੀ ਆ। ਦੇਖੋ ਜੀ, ਇਸ ਤਰ੍ਹਾਂ ਇੱਕ ਨੋਕ ਤੋਂ ਐਂਚੀ ਟੇਪ ਰੱਖੋਗੇ ਜੀ, ਇੱਥੋਂ ਐਂਚੀ ਟੇਪ ਇੱਥੇ ਰੱਖ ਕੇ 33 ਇੰਚ ਤੇ ਜਦੋਂ ਆ ਗਿਆ ਇਹ, ਉੱਥੇ ਮਾਰਕਿੰਗ ਕਰ ਲੈਣੀ ਆ। ਇਸ ਤਰ੍ਹਾਂ 33 ਇੰਚ ਤੇ ਕਰ ਲਈ, ਇਸ ਤਰ੍ਹਾਂ 3 ਇੰਚ ਪਾਉਣਾ ਇਹ ਆਪਾਂ ਕੁੰਦਾ ਇੱਥੇ ਪਾ ਲਿਆ। ਹੁਣ ਤੁਸੀਂ ਦੂਸਰੇ ਇੱਧਰੋਂ ਉਹ ਇਸ ਨੋਕ ਤੋਂ ਆਪਾਂ 33 ਇੰਚ ਕੀਤਾ, ਹੁਣ ਇਹਦੀ ਦੂਸਰੀ ਨੋਕ ਤੋਂ ਉੱਧਰ ਨੂੰ ਕਰਾਂਗੇ, ਠੀਕ ਹੈ ਜੀ। ਹੁਣ ਤੁਸੀਂ ਕਿਸ ਤਰ੍ਹਾਂ ਕਰਨਾ, ਇੱਥੋਂ ਰੱਖੋਗੇ ਐਂਚੀ ਟੇਪ ਜੀ, ਇੱਥੋਂ ਐਂਚੀ ਟੇਪ ਰੱਖਦੇ ਹੋਏ ਇੱਧਰ ਤੱਕ 33 ਇੰਚ, 33 ਇੰਚ ਤੇ ਜਾ ਵੜਿਆ, 33 ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ ਜੀ। ਉਸੇ ਤਰ੍ਹਾਂ 3 ਇੰਚ ਦਾ ਕੁੰਦੇ ਦੀ ਚੌੜਾਈ ਪਾਉਣੀ ਆ ਇੱਥੋਂ, ਠੀਕ ਹੈ ਜੀ। ਉਹ ਕੰਨੀ ਆਪਾਂ ਐਕਸਟਰਾ ਰੱਖ ਕੇ 3 ਇੰਚ ਲਗਾ ਲਿਆ। ਹੁਣ ਕੀ ਕਰਨਾ ਤੁਸੀਂ, ਇਹਦਾ ਮੇਨ ਜਿਹੜਾ ਟੌਪਿਕ ਹੈ ਜੀ, ਇੱਥੋਂ ਇਸ ਤਰ੍ਹਾਂ ਕੱਟ ਲਗਾ ਲੈਣਾ, ਜਿੱਥੇ ਆਪਾਂ 3 ਇੰਚ ਦੀ ਮਾਰਕਿੰਗ ਕੀਤੀ ਆ, ਮੈਂ ਕੱਟ ਲਗਾ ਲਏ ਸੀਗੇ, ਇਸ ਤਰ੍ਹਾਂ ਕੱਟ ਲਗਾ ਲਿਓ, ਠੀਕ ਹੈ ਜੀ। ਇਸੇ ਤਰ੍ਹਾਂ ਇੱਧਰ ਕੱਟ ਲਗਾ ਲੈਣਾ, ਇਸੇ ਤਰ੍ਹਾਂ ਉੱਧਰ ਕੱਟ ਲਗਾ ਲਿਆ ਆਪਾਂ। ਹੁਣ ਤੁਸੀਂ ਜਾਂ ਤਾਂ ਆਹ ਵਾਲਾ ਪੱਲਾ ਚੱਕ ਕੇ ਇਹਦੇ ਉੱਪਰ ਰੱਖ ਦਿਓ ਜਾਂ ਆਹ ਵਾਲਾ ਪੱਲਾ ਇਹਦੇ ਉੱਪਰ ਰੱਖ ਦਿਓ। ਕਿਸ ਤਰ੍ਹਾਂ ਰੱਖਣਾ ਦੇਖੋ ਜੀ, ਇੱਥੋਂ ਕੱਟ ਇਸ ਤਰ੍ਹਾਂ ਰੱਖੋਗੇ, ਨੀਚੇ ਰੱਖਦੇ ਹੋਏ ਕੱਟ ਇਹਨੂੰ ਇਸ ਤਰ੍ਹਾਂ ਘੁਮਾਓਗੇ, ਇਸ ਤਰ੍ਹਾਂ ਜੀ, ਇਸ ਤਰ੍ਹਾਂ। ਮੈਂ ਤੁਹਾਨੂੰ ਵਿਛਾ ਕੇ ਕੱਪੜਾ ਦਿਖਾਉਣੀ ਆ ਚੰਗੀ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ, ਇਸ ਤਰ੍ਹਾਂ ਲਗਾਉਣਾ। ਆਹ ਤਕੋਣ ਆ ਜਿਹੜੀ ਆਹ ਵਾਲੇ ਇੱਕ ਸਾਈਡ ਦੀ, ਇਹਨੂੰ ਇੱਧਰ ਨੂੰ ਲਿਆਉਣਾ ਇਸ ਤਰ੍ਹਾਂ ਜੀ। ਆਹ ਦੇਖੋ, ਇਸ ਤਰ੍ਹਾਂ ਵਲ ਵਗੈਰਾ ਕੱਢ ਲਿਓ, ਫੇਰ ਕੈਂਚੀ ਚੱਕਿਓ, ਠੀਕ ਹੈ, ਪਹਿਲਾਂ ਨਹੀਂ। ਇਸ ਤਰ੍ਹਾਂ ਨੋਕ ਕੱਢ ਲੈਣੀ ਹੈ, ਜਿਵੇਂ ਉਧਰਲੇ ਪਾਸੇ ਨੋਕ ਨਿਕਲਿਆ ਉਹ ਇੱਧਰ ਵੀ ਨੋਕ ਉਸ ਤਰ੍ਹਾਂ ਕੱਢ ਲੈਣੀ ਹੈ, ਠੀਕ ਹੈ ਜੀ। ਇਹਨੂੰ ਆਪਾਂ ਸੈੱਟ ਕਰ ਲਈਏ, ਤੁਹਾਨੂੰ ਮੈਂ ਦੱਸਦੀ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਕੱਪੜਾ ਉਸ ਝੋਲੀ ਤੋਂ ਲੈ ਕੇ ਇੱਧਰ ਤੱਕ ਆ ਦੇਖ ਲਓ ਚੰਗੀ ਤਰ੍ਹਾਂ, ਇੱਧਰ ਤੱਕ ਇਸ ਤਰ੍ਹਾਂ ਵਿਛਾ ਲਿਆ, ਠੀਕ ਹੈ ਜੀ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਇੱਕ ਪੱਲਾ ਇੱਥੋਂ ਕਟਾਈ ਕਰੋਗੇ ਤੁਸੀਂ। ਆ ਜਿਹੜਾ 3 ਇੰਚ ਵਾਲੀ ਮਾਰਕਿੰਗ ਤੋਂ ਆਪਾਂ ਕੱਟ ਪਾਇਆ ਸੀ, ਇੱਕ ਇਸ ਕੱਟ ਨੂੰ ਸੈਂਟਰ ਤੋਂ ਲੱਗ ਜਾਣਾ ਇੱਥੋਂ ਕਟਾਈ ਕਰਨ, ਇਸ ਤਰ੍ਹਾਂ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਨਾ ਜਿਹੜੀ ਤੁਸੀਂ ਐਂਚੀ ਟੇਪ ਨਾਲ ਵੀ ਲਗਾਉਂਦੇ ਆ ਸੀਨ, ਮਾਰਕਿੰਗ ਕਰਦੇ ਆ ਜੀ, ਉਹਦੇ ਨਾਲ ਇਹ ਪਰਫੈਕਟ ਆਊਗੀ ਇਸ ਤਰ੍ਹਾਂ।
ਕੋਈ ਵੀ ਪੱਲਾ ਨਹੀਂ ਘਟੂ ਵਧੂਗਾ ਤੇ ਪਰਫੈਕਟ ਸੀਨ ਆਪਣੀ ਲੱਗ ਕੇ ਵੀ ਜਦੋਂ ਆਪਾਂ ਸਟਿਚ ਕਰਾਂਗੇ ਹਨਾ, ਤਿਆਰ ਹੋਊਗੀ। ਆ ਦੇਖੋ ਜੀ, ਹੁਣ ਤੁਸੀਂ ਕੀ ਕਰਨਾ, ਇੱਧਰਲੀ ਸਾਈਡ ਨੇੜੇ ਕਰਿਓ ਕੈਮਰਾ। ਦੇਖੋ, ਆ ਦੇਖੋ, ਆਪਾਂ ਚੱਕਦੇ ਹੁਣ ਤੁਸੀਂ ਆ ਇੱਧਰਲੇ ਪਾਸੇ ਆ ਕੁੰਦੇ ਆ ਗਏ ਨਾ ਚੋਰ, ਉਧਰਲੇ ਪਾਸੇ ਝੋਲੀ ਜਾ ਵੜੀ ਹਨਾ। ਹੁਣ ਆ ਕੁੰਦਿਆਂ ਨੂੰ ਕੁੰਦਿਆਂ ਦੇ ਨਾਲ ਮਿਲਾ ਦੇਣਾ, ਝੋਲੀ ਨੂੰ ਝੋਲੀ ਨਾਲ ਮਿਲਾ ਕੇ ਉਹ ਉੱਥੋਂ ਜਿਹੜੀ ਉਹ ਥੋੜੀ ਜਿਹੀ ਨੋਕ ਬਣਦੀ ਆ, ਉਹ ਕਟਾਈ ਪਾ ਦੇਣੀ ਆ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਕਟਾਈ ਕਰ ਲਿਆ ਕਰੋ ਬਾਟਮ ਦੀ। ਮੈਂ ਤਾਂ ਲਾਈਨਿੰਗ ਵਾਲੀ ਪਹਿਲਾਂ ਤੁਹਾਨੂੰ ਲਾਈਨਿੰਗ ਵਾਲੀ ਬਾਟਮ ਤੇ ਮੈਂ ਸਲਵਾਰ ਦੇ ਉੱਪਰ ਸਮਝਾਈ ਸੀ ਇਹ ਚੀਜ਼, ਠੀਕ ਹੈ ਜੀ। ਤੇ ਹੁਣ ਇਹ ਕਾਟਨ ਦਾ ਸਟਾਫ ਆ, ਆਪਾਂ ਇਹਦੇ ਤੇ ਤੁਹਾਨੂੰ ਫੇਰ ਦੱਸ ਦਿੱਤਾ ਇਸ ਚੀਜ਼ ਬਾਰੇ। ਠੀਕ ਹੈ ਜੀ, ਇਸ ਤਰ੍ਹਾਂ ਝਿਣਕ ਕੇ ਕੱਪੜਾ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਕੇ ਇੱਕੋ ਜਿਹਾ ਕਰ ਲੈਣਾ। ਇੱਕੋ ਜਿਹਾ ਕਰਕੇ ਝੋਲੀ ਦੀ ਮਾਰਕਿੰਗ, ਜਿੰਨੀ ਤੁਹਾਡੀ ਝੋਲੀ ਆ ਹਨਾ, ਓਨਾ ਤੁਸੀਂ ਲਗਾ ਕੇ ਇਹਨੂੰ ਇੱਕੋ ਜਿਹਾ ਕਰ ਲਿਓ। ਇੱਕੋ ਜਿਹਾ ਕਰਕੇ ਵਿਛਾ ਲਿਓ ਇਸ ਤਰ੍ਹਾਂ, ਇਸ ਤਰ੍ਹਾਂ ਹੋ ਜਾਊਗਾ। ਠੀਕ ਹੈ ਜੀ, ਆ ਲਓ, ਇਸ ਤਰ੍ਹਾਂ ਹੋ ਜਾਊਗਾ ਆਪਣਾ ਕੱਪੜਾ। ਠੀਕ ਹੈ ਜੀ, ਆ ਲਓ ਜੀ, ਚਾਰੇ ਲਹਿਰਾਂ ਇੱਕੋ ਜਿਹੀਆਂ। ਹੁਣ ਤੁਸੀਂ ਜਿੰਨੀ ਝੋਲੀ ਰੱਖਣੀ ਆ, 5 ਇੰਚ ਇਹਨਾਂ ਦੀ ਬੈਲਟ ਤਿਆਰ ਆ, 5 ਤੋਂ ਐਕਸਟਰਾ ਲਾ ਲਓ ਝੋਲੀ ਕਿੰਨੀ ਹੋਊਗੀ। ਇੱਥੇ ਆਪਣੇ ਕੋਲੇ ਇੱਥੇ ਝੋਲੀ ਬਣਦੀ ਆ, 8 ਇੰਚ ਬਣਦੀ ਆ। ਆਪਾਂ 10 ਇੰਚ ਦੀ ਝੋਲੀ ਦੀ ਕਟਾਈ ਕਰਨੀ ਆ। ਠੀਕ ਹੈ ਜੀ, ਆ ਲਓ ਜੀ, ਇੱਥੇ ਆ ਕੇ ਆਪਣਾ 10 ਇੰਚ ਪੂਰਾ ਹੁੰਦਾ, 10.5 ਹੀ ਕਰ ਲਿਓ। ਠੀਕ ਹੈ, ਇਸ ਤਰ੍ਹਾਂ ਇੱਥੋਂ ਕਟਾਈ ਕਰ ਦਿਆ ਕਰੋ ਫਿਰ ਤੁਸੀਂ ਇਸ ਤਰ੍ਹਾਂ ਜੀ। ਓਕੇ, ਇਹ ਹੋ ਗਈ ਜੀ ਆਪਣੀ ਬਾਟਮ ਦੀ ਕਟਾਈ। ਠੀਕ ਹੈ, ਚਾਰੇ ਕੁੰਦੇ ਹੋ ਗਏ। ਅੱਗੇ ਮੈਂ ਤੁਹਾਨੂੰ ਇਹਨਾਂ ਦੇ ਪੌਂਚਿਆਂ ਦੀ ਕਟਾਈ ਆਪਾਂ ਪਹਿਲਾਂ ਕਰ ਲਈ ਸੀਗੀ, ਉਹ ਵੀ ਦਿਖਾਉਣੀ ਆ। ਠੀਕ ਹੈ ਜੀ, ਆਪਣੇ ਚਾਰੇ ਕੁੰਦੇ ਬਣ ਕੇ ਤਿਆਰ ਹੋ ਗਏ। ਹੁਣ ਆਪਣੇ ਕੋਲੇ ਆ ਗਏ ਜੀ ਪੌਂਚੇ ਇਹਨਾਂ ਦੇ ਦੋਨੇ। ਠੀਕ ਹੈ ਜੀ, ਆ ਗਈ ਇਹਨਾਂ ਦੀ ਬੈਲਟ ਤੇ ਆ ਆਪਣੇ ਕੋਲੇ ਹੈਗੇ ਆ ਜਿਹੜੇ ਆਪਾਂ ਪੌਂਚੇ ਮੜਨੇ ਆ ਉਹ ਵਾਲਾ ਕੱਪੜਾ। ਠੀਕ ਹੈ ਜੀ, ਆਪਣੀ ਫੁੱਲ ਬਾਟਮ ਕਟਾਈ ਹੋ ਕੇ ਡਨ ਹੋ ਗਈ। ਠੀਕ ਹੈ ਜੀ, ਇਸੇ ਤਰ੍ਹਾਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਆਪਣੇ ਚੈਨਲ ਤੇ ਹਰ ਰੋਜ਼ ਹੁਣ ਸ਼ਾਮ ਦੇ ਟਾਈਮ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਜੀ। ਸ਼ਾਮ ਨੂੰ 7, 7:30 ਵੀਡੀਓ ਅਪਲੋਡ ਹੁੰਦੀ ਆ। ਵੀਡੀਓ ਫੁੱਲ ਵਾਚ ਕਰਿਆ ਕਰੋ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇਸੇ ਤਰ੍ਹਾਂ ਹਰ ਰੋਜ਼ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।